ਔਰ ਦੂਸਰੇ ਪਾਸੇ ਇਹਨਾਂ ਦੇ ਕਰਨਾਟਕਾ ਦੇ ਡਿਪਟੀ ਸੀਐਮ ਕੀ ਕਹਿ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਦਾ ਇਲਾਜ ਹੋਣਾ ਚਾਹੀਦਾ, ਮੈਂਟਲੀ ਇਲਾਜ ਹੋਣਾ ਚਾਹੀਦਾ। ਮੇਰੀ ਉਸ ਔਰਤ ਦੇ ਨਾਲ, ਨਵਜੋਤ ਕੌਰ ਸਿੱਧੂ ਜੀ ਦੇ ਨਾਲ ਬਹੁਤ ਹਮਦਰਦੀ ਆ, ਕਿਉਂਕਿ ਉਹ ਕੈਂਸਰ ਦੀ ਸਰਵਾਈਵਰ ਆ। ਉਹ ਇੱਕ ਵੱਡੀ ਜੰਗ ਲੜ ਕੇ, ਕੈਂਸਰ ਦੇ ਖਿਲਾਫ ਇੱਕ ਵੱਡੀ ਜੰਗ ਲੜ ਕੇ ਫੇਰ ਆ ਕੇ ਪੰਜਾਬ ਦੇ ਲੋਕਾਂ ਦੀ ਗੱਲ ਕਰਦੀ ਆ, ਫੇਰ ਆ ਕੇ ਉਹਨੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨ ਲੱਗੀ ਆ। ਸੋ ਉਸ ਔਰਤ ਨੂੰ ਇਹ ਕਹਿਣਾ ਕਿ ਇਹਦਾ ਦਿਮਾਗੀ ਇਲਾਜ ਦੀ ਜ਼ਰੂਰਤ ਆ, ਦਿਮਾਗੀ ਇਲਾਜ ਦੀ ਜ਼ਰੂਰਤ ਮੈਂ ਸਮਝਦਾ ਨਵਜੋਤ ਕੌਰ ਸਿੱਧੂ ਨੂੰ ਨਹੀਂ ਹੈਗੀ। ਅੱਜ ਦਿਮਾਗੀ ਇਲਾਜ ਦੀ ਜਿਹੜੀ ਜ਼ਰੂਰਤ ਆ, ਉਹ ਕਾਂਗਰਸ ਪਾਰਟੀ ਨੂੰ ਆ ਪੂਰੀ ਨੂੰ, ਅੱਜ ਉਹਨਾਂ ਦੇ ਪ੍ਰਧਾਨ ਨੂੰ ਆ, ਅੱਜ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਨੂੰ ਆ। ਚਲੋ ਛੱਡ ਦਿਓ ਸੈਂਟਰਲ ਲੀਡਰਸ਼ਿਪ ਨੂੰ, ਅੱਜ ਪੰਜਾਬ ਦੇ ਜਿਹੜੇ ਲੀਡਰ ਨੇ, ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਉਹਦੇ ਮੂੰਹ ਨੂੰ ਜਿੰਦਰਾ ਲੱਗ ਗਿਆ। ਅੱਜ leader of the opposition Bajwa ਸਾਹਿਬ, ਉਹਨਾਂ ਦੇ ਮੂੰਹ ਨੂੰ ਜਿੰਦਰਾ ਲੱਗ ਗਿਆ। ਅੱਜ ਚਾਰ ਚਾਰ ਦਿਨ ਦਾ, ਪੰਜ ਪੰਜ ਦਿਨ ਦਾ ਸਮਾਂ ਲੰਘ ਗਿਆ, ਅੱਜ ਤੱਕ ਨਾ ਰਾਜਾ ਵੜਿੰਗ ਜੀ ਨੇ ਇੱਕ ਸਟੇਟਮੈਂਟ ਦਿੱਤੀ ਆ।